ਐਸੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇ ਵੀਡੀਓ ਤੁਹਾਨੂੰ ਈ ਲੱਗੀ ਤਾਂ ਅਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਅਤੇ ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਤੰਗ ਤਾਂ ਬਾਬਾ ਦੀਪ ਸਿੰਘ ਜੀ ਦੀ ਕੀ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਤੁਹਾਡੇ ਦੇ ਸੰਦੇ ਤੰਗ ਤਾਂ ਬਾਬਾ ਦੀਪ ਸਿੰਘ ਜੀ ਦਾ ਹੱਥ ਹੋਵੇ ਅਤੇ ਹਰ ਜਗ੍ਹਾ ਤੇ ਤੁਹਾਡੀ ਲੱਖਾਂ ਕਰਨ ਜੇਕਰ ਕੋਈ ਵੀ ਮਨੁੱਖ ਰੱਬੀ ਮਾਰਗ ਤੇ ਚੱਲ ਰਿਹਾ ਹੈ ਜਾਂ

जो पिछले कई जन्म या इस जन्म में चकिते हो जिस कारण तुहाड़ी तो अमृत वेले जाग खुलती है मन के दिमाग के चलता रहा है कि असी हूं सिमरन कर लीए असी अमृत वेले व्यर्थ ना गवाईए जिस कारण तुहाड़े तो नाल यह रबी शक्तियां तुहाड़े तो अंग संग रहन लग पैंदियां हन दूसरी निशानी दे विच तुहानू अपनी जिंदगी दे विच

परमात्मा मन इच्छा उस उस हुं हुं। इच्छा दे दे। दी इच्छा पूरी ਕਰ ਦਿੰਦਾ ਹੈ ਹਰ ਜੇ ਤੁਸੀਂ ਉਸ ਬਾਰੇ ਉਸ ਚੀਜ਼ ਬਾਰੇ ਜਾਂ ਕੁਝ ਮੰਦ ਬਾਰੇ ਸੋਚਦੇ ਹੀ ਹੁੰਦੇ ਹੋ ਤੇ ਉਹ ਤੁਹਾਡੀ ਇੱਕਦਮ ਇੱਛਾ ਪੂਰੀ ਹੋ ਜਾਂਦੀ ਹੈ ਕਿ ਰੱਬਾ ਸਾਨੂੰ ਇਹ ਵੀ ਚੀਜ਼ ਦੇ ਦੇ ਤੇ ਤੁਹਾਡੀ ਅਰਦਾਸ ਪੂਰੀ ਹੋ ਜਾਂਦੀ ਹੈ ਬਾਦ ਵਿੱਚ ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਇਹ ਸਹਿਸ ਕਰਦੇ ਹੋ ਕਿ ਹਜੇ ਤਾਂ ਆਪਾਂ ਸੋਚ ਹੀ ਰਹੇ ਸਾਂ ਪਰ ਇਹ ਸਾਨੂੰ ਇੱਕਦਮ ਮਿਲ ਵੀ ਗਈ

ਜਦੋਂ ਵੀ ਤੁਹਾਨੂੰ ਮਿਲਦਾ ਐਸਾ ਕੁਝ ਹੋਵੇ ਤੁਸੀਂ ਉਹਨਾਂ ਨੂੰ ਸਤਿਕਾਰ ਦਿਓ ਅਤੇ ਉਹਨਾਂ ਦਾ ਸ਼ੁਕਰਾਨਾ ਵੀ ਕਰੋ ਸ੍ਰੀ ਅੰਮ੍ਰਿਤ ਰੇਣੀ ਉਸੇ ਜੀਤੂਸੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਅਤੇ ਕਹੋ ਕਿ ਤੁਹਾਡੀ ਮਿਹਰ ਸਦਕਾ ਸੱਚੇ ਪਾਤਸ਼ਾਹ ਜੀ ਰਾਤ ਸੁੱਖਾਂ ਦੀ ਦਿੱਤੀ ਹੋਈ ਹੈ ਉਸੇ ਸਾਨੂੰ ਜਾਗਣਾ ਬਖਸ਼ਿਆ ਹੈ ਅਤੇ ਰਾਤ ਨੂੰ ਸੋਣੇ ਦੇਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੋਵੋ ਅਤੇ ਕਹਿਆ ਕਰੋ యే సత్య గురుజీ సచా పాషాజీ తో హాదే మేని సదకా దిన బహుత్ వద్యా రేకీ తోయా హై వాహి గురుజీ కీర్తన కరూ సਾਨੂੰ అమృత వేనా బక్షో ఏ సన్సా సంగర్జీ కుచ్ నిషానియా జిదే నా సਾਨੂੰ పతా పర్ రహా హై కీ సదే నా షహీర్ సింగా దా పహరా హై రది రూఆ దా పహరా హై రల్ కే సతే బలాయో సి వాహి గురుజీ కా ఖాల్సా वागुरु जी की फतेह तन बाबा दीप सिंह जी